ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਅਤੇ ਸਖਤ ਦਿਸ਼ਾ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸੇ ਦੀ ਲੜੀ ਤਹਿਤ ਥਾਣਾ ਲੋਹੀਆਂ ਦੇ ਮੁੱਖ ਅਫਸਰ ਲਾਭ ਸਿੰਘ ਵੱਲੋਂ ਪਿਛਲੇ ਦਿਨੀ 3/8/2024 ਨੂੰ ਪਿੰਡ ਪਿੱਪਲੀ 'ਚ ਜੋ ਜ਼ਮੀਨੀ ਵਿਵਾਦ ਸੰਬੰਧੀ 307 ਦਾ ਮੁਕੱਦਮਾ ਦਰਜ ਹੋਇਆ ਸੀ, ਉਸ ਮੁਕੱਦਮੇ ਸੰਬੰਧੀ ਮਦਈ ਕਸ਼ਮੀਰ ਕੌਰ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਜਿਹਦੇ ਸਪਸ਼ਟ ਕੀਤਾ ਔਰ ਉਸੇ ਮੁਕੱਦਮੇ ਦੀ ਤਫਤੀਸ਼ ਕਰਦਿਆਂ ਹੋਇਆਂ ਪਹਿਲਾਂ ਤਾਂ 10 ਦੋਸ਼ੀ, ਜਿਨ੍ਹਾਂ 'ਚ ਇੱਕ ਗੈਂਗਸਟਰ ਗ੍ਰਿਫਤਾਰ ਕੀਤਾ ਅਤੇ ਨਾਲ ਨਾਲ ਉਹਦੇ 'ਚ ਦੋ ਵੈਪਨ, ਦੋ ਕਾਰਾਂ ਤੇ ਪੰਜ ਕਿਰਨ ਦਾ ਮੋਟਰਸਾਈਕਲ ਜਿਹੜੇ ਆ ਰਿਕਵਰ ਕਰ ਚੁੱਕੇ ਸੀਗੇ। ਔਰ ਬਾਕੀ ਜੋ ਗ੍ਰਿਫਤਾਰ ਕਰਨ ਵਾਲੇ ਦੋਸ਼ੀ ਰਹਿੰਦੇ ਆ, ਉਹਨਾਂ ਚੋਂ ਤਿੰਨ ਦੋਸ਼ੀ ਹੋਰ, ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਪਿੰਡ ਬਿੱਲੀ ਝਰਮੀ, ਪ੍ਰਦੀਪ ਪੁੱਤਰ ਜੋਗਾ ਅਕਬਰਪੁਰ ਅਤੇ ਹਰਪ੍ਰੀਤ ਪੁੱਤਰ ਰਣਜੀਤ ਨੂਰਪੁਰ ਚੱਠਾ ਨੂੰ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਔਰ ਹਥਿਆਰ ਵੀ ਇਹਨਾਂ ਦੇ ਬਰਾਮਦ ਕੀਤੇ ਆ ਔਰ ਇਹਨਾਂ ਨੂੰ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਸਾਡੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਲਗਾਤਾਰ ਜਿਹੜੇ ਆ ਇਹ ਜਿਹੜੇ ਦੋਸ਼ੀ ਅਪਰਾਧੀ ਕਿਸਮ ਦੇ ਲੋਕ, ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਾਇਆ ਜਾ ਰਿਹਾ। Thank you.